ਪੰਜਾਬ ਵਿਧਾਨ ਸਭਾ ਦੇ ਸਪੀਕਰ ਕਰਤਾਰ ਸਿੰਘ ਸੰਧਵਾਂ ਜਿਹੜੇ ਨੇ ਅੱਜ ਸਮਾਣਾ ਸ਼ਹਿਰ ਦੇ ਵਿੱਚ ਪਹੁੰਚੇ ਤੇ ਉਹਨਾਂ ਦੇ ਨਾਲ ਮਹਿਲ ਕਲਾਂ ਦੇ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਦੇ ਵੱਲੋਂ ਉਦਘਾਟਨ ਕੀਤਾ ਗਿਆ। ਇਹ ਕਲੋਨੀ ਦਾ ਜਿਹੜਾ ਨਾਮ ਹੈ ਆਈਪੀਐਲ ਰੱਖਿਆ ਤੇ ਸਮਾਣਾ ਪਾਤੜਾਂ ਰੋਡ ਤੇ ਇਹ ਜਿਹੜੀ ਨਵੀਂ ਕਲੋਨੀ ਦੀ ਸ਼ੁਰੂਆਤ ਹੋਈ ਹੈ। ਇਸ ਮੌਕੇ ਸ਼ਹਿਰ ਦੇ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਰਹੇ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਰਤਾਰ ਸਿੰਘ ਸੰਧਵਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਰਹਿਨਮਾਈ ਹੇਠਾਂ ਜੋ ਨਸ਼ੇ ਨੂੰ ਖਤਮ ਕਰਨ ਦੇ ਲਈ ਯੁੱਧ ਸ਼ੁਰੂ ਕੀਤਾ ਗਿਆ, ਉਸ ਦੇ ਜਿਹੜੇ ਨਤੀਜੇ ਨੇ ਤੁਹਾਡੇ ਸਾਹਮਣੇ ਹੁਣ ਆਣੇ ਚੰਗੇ ਸ਼ੁਰੂ ਹੋ ਚੁੱਕੇ ਨੇ ਤੇ ਉਹਨਾਂ ਵੱਲੋਂ ਅਪੀਲ ਕੀਤੀ ਗਈ, ਅਗਰ ਤੁਹਾਡੇ ਏਰੀਆ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ ਤਾਂ ਤੁਸੀਂ ਸਾਨੂੰ ਜ਼ਰੂਰ ਦੱਸੋ ਤਾਂ ਕਿ ਪੰਜਾਬ ਦੇ ਵਿੱਚ ਨਸ਼ੇ ਨੂੰ ਜੜੋਂ ਖਤਮ ਕਰ ਸਕੀਏ। ਉਹਨਾਂ ਕਿਹਾ ਕਿ ਕਿਸਾਨਾਂ ਤੇ ਵਪਾਰੀਆਂ ਦੇ ਮਸਲੇ ਨੂੰ ਹੁਣ ਜਲਦ ਖਤਮ ਕਰ ਦਿੱਤਾ ਜਾਣਾ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
Yogesh ਜੀ ਹੋਰਾਂ ਨੇ ਇੱਕ ਇੱਥੇ ਆਪਦੇ ਦਫ਼ਤਰ ਦਾ ਉਦਘਾਟਨ ਕੀਤਾ ਤੇ ਅੱਜ ਇੱਥੇ ਆਏ ਆ, ਇਹਨਾਂ ਨੂੰ ਮਿਲਾਂਗੇ, ਦੇਖਾਂਗੇ ਔਰ ਸਟੇਟ ਦੀ ਤਰੱਕੀ ਦੇ ਲਈ ਕੀ ਹੋ ਸਕਦਾ, ਸਾਡੇ ਬਿਜ਼ਨਸਮੈਨ ਕਾਇਮ ਰਹਿਣ, ਸਾਡੇ ਕਿਸਾਨ ਕਾਇਮ ਰਹਿਣ, ਸਾਡੇ ਜਿਹੜੇ ਕਾਰੋਬਾਰੀ ਉਹ ਕਾਇਮ ਰਹਿਣ, ਉਹਨਾਂ ਨੂੰ ਕੀ ਕੀ ਚਾਹੀਦਾ, ਉਹ ਇਹਨਾਂ ਨਾਲ ਵਿਚਾਰ ਵਟਾਂਦਰੇ ਕਰਾਂਗੇ ਅੱਜ ਇੱਥੇ ਜੀ।
ਹਾਂਜੀ।
ਨਹੀਂ ਦੇਖੋ, ਇਹ ਤੇ ਅ, ਅਸੀਂ ਤਾਂ ਲੱਗੇ ਹੋਏ ਸੀ ਔਰ ਇਹ ਸਰਕਾਰ ਨੇ ਇੱਕ ਅ, ਯੁੱਧ ਨਸ਼ਿਆਂ ਵਿਰੁੱਧ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦੇ ਅ, ਜਿਹੜੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਬੜਾ ਇਫੈਕਟਿਵ ਜਿਹੜੀ ਹੈ ਮੁਹਿੰਮ ਚਲਾਈ ਹੋਈ ਹੈ ਔਰ ਜਿਹੜੇ ਜਿਹੜੇ ਵੀ ਲੋਕ ਇਹਦੇ ਵਿੱਚ ਇਨਵੋਲਵਡ ਨੇ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਔਰ ਪੂਰੀ ਸਖਤੀ ਦੇ ਨਾਲ। ਤੁਹਾਨੂੰ ਗਰਾਊਂਡ ਦੇ ਵਿੱਚ ਤੁਹਾਨੂੰ ਤਸੱਲੀ ਹੈ?
ਬਿਲਕੁਲ।
ਠੀਕ ਹੈ ਨਾ? ਬਸ ਫਿਰ ਠੀਕ।